ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਜਾਣਾ ਅੱਜ ਜਲੰਧਰ ਵਾਲੀ ਸਾਈਡ, ਮਨਿੰਦਰ ਵੀਰ ਦੇ ਘਰ ਦਾ ਕੰਮ ਚੱਲਦਾ, ਬਿੱਲੂ ਸਰਪੰਚ ਬਾਈ ਆਸਟ੍ਰੇਲੀਆ ਵਾਲਾ। ਤੇ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਵੀਰੋ ਵੀ ਬਾਈ ਨਾਲ ਪਿਆਰ ਇੰਨਾ ਕੁ ਪੈ ਗਿਆ ਵੀ ਸਖੇ ਭਾਈਆਂ ਵਾਲਾ ਕੰਮ ਹੋ ਗਿਆ। ਚਲੋ ਹੈ ਸਬਸਕ੍ਰਾਈਬਰ ਸਾਰੇ ਹੀ ਆਪਣੇ ਪਰਿਵਾਰਕ ਮੈਂਬਰ, ਪਰ ਇੱਕ ਕਹਿੰਦੇ ਹੁੰਦੇ ਵੀ ਧਰਮ ਦਾ ਭਾਈ, ਉਹ 'ਤੇ ਵੀ ਉੱਪਰ ਉੱਠ ਕੇ ਵਾਲਾ ਕੰਮ ਹੋ ਗਿਆ ਵੀ ਬਾਈ ਨਾਲ ਘਰ ਦੀ ਕੋਈ ਵੀ ਗੱਲ ਆ ਬੰਦਾ ਸ਼ੇਅਰ ਕਰ ਲੈਂਦਾ ਹੈ, ਕੋਈ ਵੀ ਚੀਜ਼ ਲੈਣੀ ਹੈ ਜਾਂ ਕੁਛ ਵੀ ਲੈਣੀ ਹੈ। ਹੁਣ ਅਸੀਂ ਟਰੈਕਟਰ ਵੀ ਲਿੱਤਾ ਤਾਂ ਆਪਣਾ ਬਾਈ ਨੂੰ ਦੱਸਿਆ ਪਹਿਲਾਂ, ਤੇ ਹੁਣ ਬਾਈ ਦੇ ਉੱਥੇ ਮਕਾਨ ਦਾ ਕੰਮ ਚੱਲਦਾ, ਉੱਧਰ ਜਾਣਾ ਜੀ ਅੱਜ। ਤੇ ਇੱਕ ਹੁਣ ਇੱਕ ਤਾਂ ਪੱਥਰ ਲਾਉਣਾ ਉਹਨਾਂ ਨੇ ਹੇਠਾਂ, ਤੇ ਇੱਕ ਆਪਣਾ ਲੱਕੜ ਵਾਲਾ ਮਿਸਤਰੀ ਲੈ ਕੇ ਜਾਣਾ ਜੀ ਆਪਾਂ ਨੇ ਨਾਲ। ਮਾੜੀ ਮੋਟੀ ਜਿਹੜੀ ਉਹਦੀ ਮਿਣਤੀ ਆ, ਕੱਪਬੋਰਡ ਬਣਾਉਣੇ, ਰਸੋਈ ਤਿਆਰ ਕਰਨੀ ਹੈ, ਉਹ ਮਿਣਤੀ ਕਰਕੇ ਲਿਆਉਣੀ ਉਹਨੇ। ਤੇ ਬਾਕੀ ਚੱਲਦੇ ਆ ਜੀ ਹੁਣ, ਅਮਨ ਵੀ ਲੱਗਿਆ ਵਾ ਕੰਮ, ਗੱਡੀ ਕੱਢਣੀ ਆ ਬਾਹਰ, ਤੇ ਉਹਦੇ ਨਾਲ ਵੀ ਮਿਲਾਉਂਦਾ, ਮਿਸਤਰੀ ਨਾਲ ਵੀ ਮਿਲਾਉਂਦਾ, ਤੇ ਫਿਰ ਜਾ ਕੇ ਜਲੰਧਰ ਦੇਖਦੇ ਆ ਵੀ ਕਿਹੜੀ ਦੁਕਾਨ ਪਰ ਟਾਇਲ ਫਿੱਟ ਆਉਂਦੀ ਹੈ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਾਈ ਮੌਸਮ ਵੀ ਬਹੁਤ ਵਧੀਆ, ਤੇ ਗੱਡੀ ਪਰ ਤੇ ਬਾਈ ਤਾਰ ਦਿੱਤੀ ਤਰਪਾਲ, ਤੇ ਬੂਟੇ ਵੀ ਬਹੁਤ ਹਰਿਆਈ ਮਾਰ ਰਹੇ ਆ। ਆਹ ਦੇਖੋ ਐਨ ਪੂਰੇ ਦੇ ਪੂਰੇ। ਤੇ ਇੱਧਰ ਬੰਦਾ ਲੱਗਿਆ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤਿਆਰੀ ਹੈ?
ਤਿਆਰੀ ਹੈ, ਮਾੜੀ ਸਾਫ਼ ਕਰ ਦਈਏ।
ਕਰ ਲੈ ਕਰ ਲੈ, ਧੋ ਕੇ ਤਾਂ ਖੜਾਈ ਵੀ ਤੀ, ਬਸ ਹੁਣ ਲਿਬੜਨੀ ਓ ਹੈ। ਮੈਂ ਹੁਣ ਸਾਫ਼ ਕਰਨ ਦਾ ਕਿਹਾ ਹੁਣ ਤਾਂ। ਹੈਂ, ਪਹਿਲਾਂ ਟਰੈਕਟਰ ਕੱਢ ਲੈ ਅੱਗੇ, ਲਾ ਟਰੈਕਟਰ ਨੂੰ ਇੱਧਰ ਟਿਕਾਣੇ। ਆਹੇ ਬਾਈ ਫੰਡਾ ਥੋੜ੍ਹਾ ਜਿਹਾ, ਟਰੈਕਟਰ ਕੱਢ ਕੇ ਇੱਧਰ ਕਰਨਾ ਪੈਣਾ, ਫੇਰ ਗੱਡੀ, ਉਹਦੇ ਬਾਅਦ ਟਰੈਕਟਰ ਗੱਡੀ ਵਾਲੀ ਜਗ੍ਹਾ ਖੜ੍ਹ ਜਾਣਾ। ਇਹ ਆ ਲੋ, ਟਰੈਕਟਰ ਨੂੰ ਵੀ ਬਹਾਨੇ ਨਾਲ ਸਲਫ ਵੱਜ ਜਾਂਦੀ, ਪਰ ਚੱਲ ਜਾਈ ਜਾਂਦਾ। ਇਹ ਬਾਈ ਚਾਬੀ ਰੱਖਣੀ ਪੈਂਦੀ ਪੰਮੂ ਤੇ ਲੁਕੋ ਕੇ, ਪੰਮੂ ਤੇ ਲੁਕੋ ਕੇ ਰੱਖਣੀ ਪੈਂਦੀ ਬਾਈ ਚਾਬੀ। ਕਰਦੇ ਕਰਦੇ ਅੱਗੇ ਹੀ ਕਰਦੇ। ਲੋ ਬਾਈ, ਇੰਨਾ ਵੀ ਟਾਇਰ ਸਾਫ਼ ਆ, ਨਹੀਂ ਤਾਂ ਅਸੀਂ ਜੇ ਗੱਡੀ ਟਰੈਕਟਰ ਕੱਢਦੇ ਆ ਤਾਂ ਫਰਸ਼ ਲਿਬੜ ਜਾਂਦਾ ਨਾ। ਕਰ ਲਿਆ ਗੱਡੀ ਬੈਕ ਨੂੰ।
ਆਹੋ, ਫਿਰ ਅਲਟਰਨੇਟਰ ਬੜਾ ਬਾਈ, ਬੜਾ ਅਲਟਰਨੇਟਰ ਲਵਾਤਾ ਤਾ, ਕਹਿੰਦਾ ਮਾੜਾ ਜਿਹਾ ਰੇਸ ਦੇ ਤੇ ਚੱਲਦਾ। ਇਹ ਉਹਦੇ ਵਾਲਾ ਲਵਾਤਾ ਤਾ ਸਫਾਰੀ ਗੱਡੀ ਵਾਲਾ, ਕਿਉਂਕਿ ਉਹ ਬੇਸਾਂ ਲੱਗ ਜਾਂਦੀਆਂ ਨਾ ਦੋ ਹੇਠਾਂ। ਸੋ ਇਸ ਕਰਕੇ ਇਹ ਵੀ ਬਾਈ ਬਹੁਤ ਦਮਦਾਰ ਚੀਜ਼ ਹੈ। ਕਰਤਾਰਪੁਰ ਸਾਹਿਬ ਨੂੰ ਪਤਾ ਲੱਗਿਆ ਬਹੁਤ ਬਾਈ ਰੋਡ ਪਰ ਟਰੈਕਟਰ ਨੇ ਫਾਹੇ ਵੱਢੇ ਆ। ਬਾਈ ਮਹਾਰਾਜ ਨੇ ਚੀਜ਼ਾਂ ਵਧੀਆ ਦਿੱਤੀਆਂ, ਟਰੈਕਟਰ ਉਹ ਵੀ ਮਨਪਸੰਦ, ਗੱਡੀ ਉਹ ਵੀ ਮਨਪਸੰਦ। ਵੀ ਰੋਡ ਪਰ ਜਾ ਕੇ ਇਹ ਵੀ ਗੱਡੀ ਦੱਸਦੀ ਹੈ, ਰੋਡ ਪਰ ਚੱਲਦੀ ਹੈ ਤਾਂ ਜਾਣੀ ਵੀ ਸਪੀਡ ਬਥੇਰੀ ਹੈ, ਪਰ ਅਸੀਂ ਭਜਾਉਂਦੇ ਤਾਂ ਹੈ ਨਹੀਂ। ਆਉਣ ਦੇ ਵੀ, ਆਉਣ ਦੇ, ਆਉਣ ਦੇ। ਆਏ ਬਾਈ, ਧੋਣ ਤੇ ਬਾਅਦ ਨਾ ਡਰਮਾਂ ਨੂੰ ਪਾਣੀ ਲੱਗ ਜਾਂਦਾ, ਇਹਦੇ ਨੂੰ ਬੋਲਣ ਲੱਗ ਜਾਂਦੇ ਆ ਫਿਰ ਲੈਦਰ। ਲਓ ਬਾਈ, ਇੱਕਣਾ ਇਹ ਸਾਂਭ ਸੰਭਲਈਆ ਜ਼ਰੂਰੀ ਆ ਸੰਦੇ ਦਾ। ਤਰਪਾਲ ਤਾਰ ਕੇ ਰੱਖਤੀ ਇਹਦੇ ਪਰ, ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਪਾਣੀ ਤਾ, ਸੋ ਇਸ ਕਰਕੇ ਫਿਰ ਇਹ ਹੁਣ ਸੁੱਕ ਲੂਗੀ। ਚੱਲ ਹੁਣ ਟਰੈਕਟਰ ਲੱਗ ਜੂਗਾ ਜਾ ਕੇ ਦੁਬਾਰਾ ਬੈਕ ਫੇਰ ਉੱਥੇ। ਹੈਂ, ਹਾਂ, ਲੈਦਰ ਬੋਲਦੇ ਆ, ਪਾਣੀ ਲੱਗ ਜਾਂਦਾ। ਧੋ ਕੇ ਖੜਾਈ ਤੀ, ਟਰੈਕਟਰ ਲਾ ਦੇ ਉੱਥੇ ਬੈਕ, ਜੇ ਮੀਂਹ ਮੂੰਹ ਆਇਆ ਪਿੱਛੇ ਤੇ। ਲੋ ਬਾਈ, ਇਹ ਹੈ ਸਿਸਟਮ, ਬਸ ਇੱਕ ਚੀਜ਼ ਸਟਾਰਟ। ਲੈ ਜਾ। ਚਲੋ, ਉੱਥੇ ਬਾਈ ਟਰੈਕਟਰ ਲੱਗ ਜਾਂਦਾ ਤੇ ਚੱਲਦੇ ਆ ਹੁਣ ਗੱਡੀ ਲਈ ਕੱਢ, ਗੇਟ ਖੋਲ੍ਹਦੇ ਆ, ਬਾਕੀ ਮਿਸਤਰੀ ਕੋਲ ਜਾ ਕੇ ਮਿਲਾਉਂਦੇ ਤੁਹਾਨੂੰ ਕਿਆ ਕਹਿੰਦਾ। ਚੱਲ ਕੱਢ ਲਾ, ਚਾਬੀ ਟੰਗ ਦੇਣੀ ਤੀ ਉਹਦਾ, ਸ਼ਿਕਾਰੀ ਦਾ ਕੋਈ ਪਤਾ ਨਹੀਂ ਕਦ ਆ ਕੇ ਉੱਪਰ ਚੜ੍ਹ ਜਾਵੇ। ਪੰਮੂ ਤੇ ਬਾਈ ਚਾਬੀ ਕੱਢਣੀ ਪੈਂਦੀ ਹੈ, ਕੋਈ ਪਤਾ ਨਹੀਂ ਕਦ ਆ ਕੇ ਨਾਲ ਉਹ ਟੰਗ ਛੱਡੀ। ਚਲੋ ਵਧੀਆ। ਹਾਂ, ਪਾਣੀ ਦੇਖਣਾ। ਦੇਖ, ਪੈਣਾ ਪਾਣੀ।
ਬਸ ਰਹਿਣ ਦੇ, ਰਹਿਣ ਦੇ, ਕੂਲੈਂਟ ਤਾਂ ਉੱਪਰੇ ਲੱਗਿਆ ਵਾ।
ਥੋੜਾ ਜਿਹਾ ਪਾ ਲੈਂਦੇ ਆ।
ਕੂਲੈਂਟ ਉੱਪਰੇ ਲੱਗਿਆ ਵਾ ਤਾਂ ਬਾਹਰ ਕੱਢਤਾ ਤੈਂ।
ਪਾਣੀ ਪਾ ਦੇ ਮਾੜਾ ਜਿਹਾ।
ਕੱਪੜਾ ਜਿਹਾ ਹੈ ਉਰੇ ਕੋਈ, ਮਾਰ ਦੇ ਇਹਦੇ ਪਰ ਨੂੰ, ਕੂਲੈਂਟ ਪਰ ਨੂੰ ਪਾਣੀ ਮਾੜਾ ਜਿਹਾ। ਚੱਲ ਬਸ ਬਸ, ਇੰਜਣ ਪਰ ਨਹੀਂ ਪਾਣੀ ਮਾਰੀਦਾ ਹੁੰਦਾ। ਚੱਲ ਬਸ ਬਸ ਬਸ, ਥੋੜਾ ਹੀ ਉਹ ਕਰ, ਆਹ ਤਾਂ ਭਰ ਗਿਆ ਤੇਰਾ। ਚਲੋ ਬਾਈ, ਚੱਲਦੇ ਆ।
ਹੋਰ ਵੀ ਦੇਖ ਲਈ ਮਾੜਾ ਜਿਹਾ।
ਲੋ ਬਾਈ, ਜਾਂਦੇ ਜਾਂਦੇ ਬਿੰਦਰ ਬਾਈ ਨੇ ਵੀ ਜਾਣਾ ਨਾਲ, ਉਹਨੂੰ ਕਰਿਆ ਫੋਨ, ਕਹਿੰਦਾ ਵੀ ਹੁੰਦਾ ਤਿਆਰ। ਹਾਂ,
ਤੀਆ ਬੰਦਾ ਬਾਈ ਚੱਲਿਆ ਬਿੰਦਰ ਬਾਈ।
ਪੂਰੀ ਨਾਲ ਜਾਣਾ ਤਾਂ।
ਪੂਰੀ ਕਹਿੰਦਾ ਵੀ ਮੱਕੀ ਜਿਹੀ ਬੀਜੀ ਵੀ ਉਹਨੇ, ਰੋਜ਼ ਤੋੜਦਾ ਮੱਕੀ ਕੇ ਪੰਗਾ ਲੈ ਲਿਆ ਉਹਨੇ। ਕੁੱਕੜੀਆਂ ਨਾ ਜਿਹੜੀਆਂ ਹੁਣ ਗਿਰ ਗਈ, ਤੋੜਨੀ ਪੈਣੀ ਹੈ।
ਉਹ ਬੈਣਾ ਆਉਣ ਲੱਗ ਗਿਆ ਨਾ, ਪੱਕ ਗਈ।
ਹਾਂ, ਉਹਦੇ ਕਰਕੇ ਟਾਈਮ ਨਹੀਂ।
ਤੇ ਬਾਈ ਸਾਡਾ ਵੀ ਜੀ ਨਹੀਂ ਕਰਦਾ ਹੈਗਾ ਦੋ ਤਿੰਨ ਤਿੰਨ ਜਣਿਆਂ ਦਾ ਜਾਣ ਨੂੰ।
ਬਿੰਦਰ ਬਾਈ ਕਹਿੰਦਾ ਮੈਨੂੰ 5 ਵਜੇ ਤੱਕ ਮੋੜ ਦਿਓ।
ਮੁੜ ਆਉਣਾ। ਚੱਲ ਹੌਰਨ ਮਾਰ, ਕਿਆ ਕਹਿੰਦਾ ਦੇਖਦੇ ਬਾਈ।
ਪਰਨਾ ਬੰਨਣਾ ਤਾਂ ਕਹਿੰਦਾ ਹੈਂ।
ਮੈਂ ਕਹਿੰਦਾ ਗੱਡੀ ਮੋੜ ਲੱਗੇ ਤੇ ਇਹਨਾਂ ਨੂੰ ਉੱਥੇ ਤੇ
ਆ ਗਿਆ,
ਆ ਜਾਣਾ ਉਹਨੇ ਅੰਦਰ ਤੇ ਨਿਕਲ ਆਉਣਾ।
ਟੋਬਾ ਲੈ ਲੈ, ਬੂਟੀ ਕਰ ਭਰ ਗਿਆ ਸਾਰਾ।
ਆਹ ਹੈ ਬਾਈ ਬੂਟੀ, ਇਹ ਬੂਟੀ ਜਾਂਦੀ ਨਹੀਂ, ਜਦੋਂ ਸਿਆਲ ਆਉਣਾ ਇਹਨੇ ਸੁੱਕ ਜਾਣਾ।
ਜੇ ਇੱਕ ਵਾਰ ਆ ਗਈ ਜਿਹਦੇ ਬਸ।
ਤੇ ਹੁਣ ਇਹ ਬਰਸਾਤ 'ਚ ਪੂਰੀ ਹਰੀ ਭਰੀ ਆ। ਮੋੜ ਲਾ ਬਈ। ਲੋ ਬਾਈ ਚੱਲ।
ਗੱਡੀ ਵੀ ਬਾਈ ਇਹ ਬਹੁਤ ਦੇਖ ਕੇ ਮੋੜਨੇ ਵਾਲੀ ਹੈ, ਲੰਬੀ ਜ਼ਿਆਦਾ ਏ, ਲੱਗੇ ਤੇ ਪਤਾ ਲੱਗਦਾ ਏ।
ਹਾਂ, ਉੱਚੀ ਉੱਚੀ ਨੀਵੀਂ ਉਹ ਵੀ ਥੱਲੇ ਆ ਨਾ ਨੀਵੀਂ। ਉਹ ਆ ਗਿਆ ਬਾਈ ਬੰਦਾ, ਆ ਗਿਆ, ਆ ਗਿਆ, ਆ ਗਿਆ, ਨਿਕਲ ਆਇਆ। ਮੈਂ ਬਿੱਟੂ ਮੈਂ ਕੁੜਤਾ ਪਿਆ।
ਕੁੜਤਾ ਪਜਾਮਾ ਹੀ ਪਾਇਆ ਤੁਸੀਂ, ਮੈਂ ਕਹਿੰਦਾ ਇੱਕ ਜਿਹੇ ਹੋ ਗਏ ਬਿੰਦਰ ਨਾਲ ਬਾਈ ਤੂੰ ਹੈਂ।
ਹਾਂ, ਸਹੀ ਗੱਲ ਹੈ।
ਹੋਰ ਕੱਢ ਲਈ ਲੈ ਦਬਦਾ ਕਿਤੇ।
ਇਹਦਾ ਬੰਦਾ ਗ੍ਰੇਟ ਹੈ। ਲੋ ਬਾਈ, ਮਿਲੋ ਪਿੰਦਰ ਬਾਈ ਨੂੰ। ਸਤਿ ਸ਼੍ਰੀ ਅਕਾਲ। ਮੂਹਰੇ ਮੈਰ ਬਿੱਟੂ ਨੇ ਪਿੱਛੇ। ਹਾਂ, ਚਲੋ ਬਾਈ, ਅਸੀਂ ਬਾਈ ਪਿੱਛੇ ਵਾਲੇ ਆ।
ਬਿੰਦਰ ਬਾਈ ਤੁਸੀਂ ਕੁੜਤੇ ਦੇ ਸ਼ੌਕੀਨ ਆ, ਉਹ ਵੀ ਦੇਖ ਲੈ।
ਕੁੜਤੇ ਸ਼ੌਕੀਨ ਆ, ਪਰਨਾ ਨਹੀਂ ਬਸ, ਪਰਨਾ ਮੈਨੂੰ ਡੱਬੀ ਨੇ ਬੰਨਣਾ ਪੈ ਗਿਆ ਗਲੀ ਜੀ ਮਾ।
ਨਾ ਬਾਨਾ ਠੀਕ ਆ ਡੱਬੀਆਂ ਵਾਲਾ।
ਪਰਨਾ ਠੀਕ ਹੈ, ਡੱਬੀ ਵਾਲੇ ਪਰਨੇ ਦੇ ਸ਼ੌਂਕੀ ਹੈ।
ਹਾਂ, ਬੈਠੇ ਬੈਠੇ ਸਲਾਹ ਬਣ ਗਈ ਵਿੰਦਰ ਬਾਈ ਹੈ।
ਅੱਛਾ ਹਾਂ ਬਸ।
ਹੋਰ ਵੀ ਟਾਈਮ ਲੱਗਣਾ ਯਾਰ ਗੱਡੀ ਦਾ।
ਚਲੋ ਬਾਈ ਚੱਲਦੇ ਆ।
ਇੱਕ ਅੱਜ ਮੌਸਮ ਵੀ ਠੰਡਾ ਹੈ।
ਮੌਸਮ ਠੰਡਾ ਗੱਲ ਹੈ ਮੇਨ।
11 ਵੱਜ ਗਈ ਦੀ।
ਆ ਚੱਲਦੀ ਗੱਡੀ 'ਚ ਭੱਜਦੀ ਆ ਸੀਟ ਹਨਾ।
ਹਾਂ ਹਾਂ,
ਉਹ ਪੂਰੀ ਨੂੰ ਕਰਿਆ ਤਾ ਬਿੰਦਰ ਪਹਿਲਾਂ ਬਾਈ ਸਵੇਰੇ, ਉਹ ਕਹਿੰਦਾ ਯਾਰ ਮੱਕੀ ਦਾ ਸਿਆਪਾ ਲਿਆ ਪਿਆ ਉਹਨੇ।
ਉਹ ਕਹਿੰਦਾ ਕੱਲ ਸਰਬਜੀਤ ਵੀ। ਅੱਛਾ।
ਮੱਕੀ ਹੁਣ ਬੈਣਾ ਤੋੜਨ ਲੱਗੀਆਂ ਪਈਆਂ ਪੂਰੀਆਂ ਉਹਦੇ ਜੇ ਨਾ ਟੁੱਟੀਆਂ।
ਮੱਕੀ ਦਾ ਬਿੰਦਰ ਬਾਈ ਬਹੁਤ ਔਖੀ ਟੁੱਟਦੀ ਬਹਿਣਾ ਗਿਆ ਮੱਕੀ ਕਰਕੇ ਨਾ ਕੰਮ ਕਈ ਖਰਾਬ ਹੋ ਜਾਂਦੇ ਆ। ਹੁਣ ਸਪਰੇਅ ਵੀ ਉਲਝੀ ਆਣਾ ਉਹਨੇ।
ਲਓ ਬਾਈ, ਜਾਨ ਮਾਲ ਹਾਊਸ ਹੁੰਦਾ ਜਾਂਦਾ ਕ੍ਰੈਸ਼ ਪੂਰਾ। ਠੀਕ ਹੈ।
ਕਿਆ ਬਿੰਦਰ ਬਾਈ ਫਸਟ ਹੈਗਾ?
ਇਹ ਵੀ ਬਾਈ ਜ਼ਰੂਰੀ ਚਾਹੀਦਾ, ਨਹੀਂ ਦੇ ਲਾ ਡਬਲ ਪੈਸੇ ਕੱਟ ਲੈਂਦੇ ਜੇ ਫਾਸਟੈਗ ਨਾ ਹੋਵੇ।
ਹਾਂ ਹਾਂ।
ਲੋ ਬਾਈ, ਚੜ ਗਏ ਕਹਿੰਦੇ ਰੋਡ ਹੁਣ ਆ।
ਹੈਗਾ ਬੰਦਾ ਉਰੇ ਪੂਰੀ ਰਹਿੰਦਾ।
ਹੈਂ, ਬਿੱਟੂ ਨੂੰ ਦੇਖਣਾ ਇੱਥੇ।
ਤੂੰ ਫੋਨ ਕਰਿਆ ਤਾਂ
ਫੋਨ ਤਾਂ ਕਰਿਆ ਵਾ ਤਾਂ ਹੁਣ ਦੇਖੋ ਹੌਰਨ ਦੇ ਰੋਡ ਪਰ ਤੇ ਕਿਆ ਕਹਿੰਦਾ ਉਹ।
ਤੂੰ ਐ ਹਾਰਨ ਕਿਆ ਪਤਾ ਲੱਗਣਾ ਉਰੇ, ਹਾਰਨ ਦੇ ਹਾਰਨ ਵੱਜ ਰਹੇ ਆ।
ਉਹ ਬੜਾ
ਉਹ ਖੜਾ ਦੇ, ਉਹ ਖੜਾ। ਕਿਆ ਕਹਿੰਦਾ ਇਹ? ਸੀਸਾ ਤਾਰ ਪੁੱਛ।
ਛੱਡ ਦਾ
ਆ ਜਾ ਹੁਣ।
ਉਹ ਆ ਜਾ ਹੁਣ।
ਛੱਡ ਦਾ ਪਤਾ।
ਬੰਦਾ ਮਿੰਟ ਮਿੰਤਈਆ ਕਰ ਰਿਹਾ ਬਾਈ ਆਪਣਾ ਕੁਛ, ਠੀਕ ਨੀ? ਇਹਨੂੰ ਵੀ ਬੇਲ ਨਹੀਂ ਹੈਗਾ, ਕੰਮ ਆਈ ਜਾਂਦੇ ਆ। ਚਲੋ, ਉਹ ਲੱਗਿਆ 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 ਗੇਰਨ ਬਾਈ ਸ਼ਟਰ, ਠਾਕਰ ਟੈਂਟ ਹਾਊਸ।
ਗੱਲਾਂ ਹੀ ਬਹੁਤ ਮਾਰਦਾ ਹੈ।
ਹੈਂ, ਗੱਲਾਂ ਬਹੁਤ ਮਾਰਦਾ, ਗੱਲ ਪੱਕੀ ਹੈ।
ਸਹੀ ਗੱਲ ਹੈ।
ਕੰਮ ਵੀ ਹੈਗਾ।
ਹਿੱਸਾ ਦਾ ਰਿਹਾ ਬਾਈ, ਵੀਡੀਓ ਕਰੀ ਬਈ।
ਉਹਦੇ ਖਾਤਰ ਤਾਰਿਆ, ਉਹ ਆ ਜਾਵੇ ਮਹਾ ਬੰਦਾ ਇੱਕ, ਨਹੀਂ ਤਾਂ ਸੀਸਾ ਜਦੇ ਉਠਾ ਦੇਣਾ ਉੱਪਰ। ਅੱਜ ਉਹ ਦੂਏ ਬੰਦੇ ਆਲੇ ਦਾਲੇ ਭੇਜੇ ਵੇ ਲਾਤੇ ਉਹਨੇ, ਠੀਕ ਨੀ?
ਕੰਮ ਚੱਲਦਾ ਇਹਦਾ ਵਧੀਆ।
ਹਾਂ, ਆਲੇ ਦਾਲੇ ਕੰਮ ਚੱਲਦਾ। ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ।
ਫੀਤਾ ਫੂਤਾ ਚੱਕ ਲਿਆ?
ਪੁੱਛ ਲਈ। ਇਹ ਮਿਸਤਰੀ ਜੀ।
ਫੀਤਾ ਚੱਕ ਲਿਆ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਤਾਂ ਹੈਗਾ, ਫੀਤਾ ਚੱਕ ਲਿਆ।
ਤੂੰ ਪੂਰੀ ਇੰਤਜ਼ਾਰ ਕਰਦਾ।
ਮੈਂ ਪੂਰੀ ਨਹੀਂ ਹੈ, ਪੂਰੀ ਕਹਿੰਦਾ ਮੱਕੀ ਤੋੜਨ ਲੱਗ ਗਿਆ।
ਹੋਰ ਯਾਰ ਮੱਕੀ ਤੋੜਦਾ ਏ।
ਉਹ ਤਾਂ ਮੈਨੂੰ ਕਹਿੰਦਾ ਜਾਣਾ ਹੈ।
ਹਾਂ ਨਾ।
ਕਰ ਕਹਿੰਦਾ।
ਹੈਂ, ਮੈਨੂੰ ਮਿਲਿਆ ਤਾਂ ਪਰਸੋਂ।
ਹਾਂ।
ਅੱਛਾ, ਤੈਂ ਵੀ ਮਾਡਲ ਚੇਂਜ ਕਰਤਾ ਮਾੜਾ ਜਿਹਾ।
ਹਾਂ, ਕਹਿੰਦਾ ਰੱਬਾ ਨਹੀਂ ਜਾ ਕੇ ਆਉਣਾ। ਹਾਂ, ਮਾਡਲ ਮੈਂ ਕਿਹਾ ਡਾਊਨ ਕਰ ਦਈਏ, ਉੱਚਾ ਹੋ ਗਿਆ ਤਾਂ ਮਾਡਲ ਥੋੜਾ ਥੋੜਾ।
ਹੈਂ, ਮਾਡਲ ਉੱਚਾ ਹੋ ਗਿਆ।
ਹਾਂ, ਮੈਂ ਕਿਹਾ ਡਾਊਨ ਕਰ ਲਈਏ।
ਚਲੋ।
ਅੱਜ ਬਾਈ ਚੱਲਿਆ।
ਹਾਂ, ਬਿੰਦਰ ਬਾਈ ਨੂੰ ਮਹਾ ਯਾਰ ਰੌਣਕ ਜੀ ਚਾਹੀਦੀ ਆ, ਤਿੰਨ ਜਾਣੇ ਜਾਂਦੇ ਚੰਗੇ ਨਹੀਂ ਲੱਗਦੇ,
ਹਾਂ, ਠੀਕ ਆ ਫਿਰ। ਨਾ ਫਿਰ ਵਧੀਆ, ਚਾਰ ਜਣੇ ਜ਼ਰੂਰੀ ਆ।
ਠੀਕ ਨੀ?
ਹਾਂ।
ਲੋ ਬਾਈ, ਚੱਲ ਪਏ। ਚਾਅ ਜਿਹਾ ਹੁੰਦਾ ਜਾਣ ਦਾ ਨਾ
ਵਧੀਆ ਵਧੀਆ, ਹਾਂ, ਚਾਅ ਹੀ ਹੁੰਦਾ।
ਬਹਾਨੇ ਨਾਲ ਯਾਰ, ਠੀਕ ਨੀ?
ਨਾਲੇ ਘੁੰਮੇ।
ਬਾਈ ਜਿਉਂਦਾ ਵਸਦਾ ਰਹੇ ਬਾਈ, ਜਿਹੜਾ ਸਾਨੂੰ ਗੇੜੇ ਮਰਾਈ ਜਾਂਦਾ।
ਹਾਂ, ਜਿਹੜੇ ਘੁੰਮ ਘੁੰਮ ਕੇ ਆਉਂਦੇ ਬਾਈ ਦੇ ਪਿੰਡ।
ਸਹੀ ਗੱਲ ਆ, ਆਪਣੇ ਤਾਂ ਹੁਣ ਗੇੜੇ ਵੱਜੀ ਜਾਣੇ, ਠੀਕ ਨੀ?
ਹਾਂ।
ਤੇਲ ਪਾ ਬਈ ਮੁੰਡਿਆ।
ਅਮਨ ਸਿੰਘ ਸਵੇਰੇ ਮੰਡ 'ਚ ਫਿਰਦਾ ਤਾ।
ਓਏ ਇਹ ਤਾਂ ਫਿਰ ਤੈਨੂੰ
ਮੰਡੇ 'ਚ ਗੇੜਾ ਮਾਰੇ ਤੂੰ।
ਹੈਂ, ਪੰਡਤ ਨਾਲ।
ਪਤਾ ਏ, ਘੁੰਮਦਾ ਫਿਰਦਾ ਰਹਿੰਦਾ। ਹਾਂ, ਲੈ ਬਈ ਪਹੁੰਚ ਗਏ ਪੰਪ ਪਰ।
ਹਾਂ ਬਾਈ, ਪੰਪ ਬਾਈ ਨੇੜੇ ਦਾ ਫਾਇਦਾ, ਇੱਕ ਵਾਰ ਪਵਾ ਕੇ ਆਪਣਾ ਲੰਘ ਜਾਓ ਲੰਬਾ ਫਿਰ ਜਿੱਧਰ ਨੂੰ ਜਾਣਾ।
ਹਾਂ ਹਾਂ,
ਆਹ ਪੰਪ ਨੇ ਨਜ਼ਾਰੇ ਲਿਆ ਤੇ ਜਿੱਦਾਂ ਖੁੱਲਿਆ। ਦੂਰ ਤਾਂ ਨਹੀਂ ਖੜ ਗਈ ਯਾਰ?
ਦੇਖ ਲਈ।
ਵਧੀਆ, ਠੀਕ ਹੈ।
ਨਹੀਂ, ਮੈਂ ਬੜਾ ਬੈ।
ਕਰਦੇ ਬਈ ਕਰਦੇ।
ਕਹਿੰਦਾ ਉਹ ਮਨੇ ਬੰਦਾ ਆਇਆ ਇੱਕ।
ਹਾਂ ਜੀ।
ਗਿਆ, ਪਹੁੰਚ ਗਏ ਨਾਵ ਰਾਜਾ ਨਾਬ ਕੰਵਰ ਰਾਜਾ ਸਾਹਿਬ ਜੀ ਦੀ 84ਵੀਂ ਬਰਸੀ ਹੈ ਬਾਈ।
ਇੱਕ ਦੇਖ ਲੈ ਮੈਂ ਹਰੇਕ ਗੱਡੀ 'ਤੇ ਸਟicker ਲੱਗਿਆ ਵਾ ਫ੍ਰੀ ਸੇਵਾ।
ਫ੍ਰੀ ਸੇਵਾ ਹਰੇਕ ਹੀ ਗੱਡੀ ਪਰ।
ਮੈਂ ਕਹਿੰਦਾ 100 ਗੱਡੀ ਮਿਲੀ ਹੋਣੀ ਹੈ,
ਆ ਲਓ, ਆ ਗੱਡੀ ਆ ਗਈ ਬਾਈ, ਦੇਖੋ ਇਹਦੇ ਪਰ ਵੀ ਫ੍ਰੀ ਸੇਵਾ।
100 ਗੱਡੀ ਮਿਲੀ ਹੋਣੀ ਹੈ। ਲੋਕਲ ਗੱਡੀਆਂ ਪਰ ਵੀ ਲਾਏ ਵੇ ਲੋਕਾਂ ਨੇ ਆਪਣੀਆਂ ਪਰ
ਕੋਈ ਵੀ ਗੱਡੀ ਹੈ। ਹਾਂ, ਆਹ ਲੈ, ਆਹ ਗੱਡੀ ਆ ਗਈ, ਇਹਦੇ ਪਰ ਵੀ ਫ੍ਰੀ ਸੇਵਾ ਬਾਈ, ਦੇਖ ਲਓ।
ਟੋਟਲ।
ਬਹੁਤ ਜ਼ਿਆਦਾ ਜਾਣੀ ਕਿ ਅਸੀਂ ਜੱਦੀ ਦੇਖ ਰਹੇ ਆ।
ਨਾਕੇ ਵੀ ਬਹੁਤ ਲੱਗੇ ਵੇ, ਦੇਖ ਲੈ ਵੀ ਇੱਧਰ ਵਾਲੇ ਇੱਧਰ ਹੀ ਜਾਉਂਗੇ, ਉੱਧਰ ਵਾਲੇ ਅੱਗੇ ਪਿੱਛੇ ਓਵਰਟੇਕ ਵੀ ਨਹੀਂ ਕਰਨ ਦਿੰਦੇ, ਜਗ੍ਹਾ ਨਹੀਂ ਹੈਗੀ।
ਹਾਂ, ਇਹ ਹੈ ਬਹੁਤ ਜ਼ਿਆਦਾ ਜਾਣੀ ਅਸੀਂ ਤਾਂ ਆਏ ਨਹੀਂ ਆਪਾਂ ਇੱਧਰ।
ਪਤਾ ਨਹੀਂ ਕਿੱਥੇ ਦਾ ਗੁਰਦੁਆਰਾ।
ਮਹਿੰਦਰ ਬਾਈ, ਮੰਨਤ ਬਹੁਤ ਹੈ ਹਿਸਾਬ ਨਾਲ ਹਨਾ।
ਹਾਂ, ਉਹ ਬਿੰਦਰ ਬਾਈ ਉਹੀ ਗੁਰੂ ਘਰ ਹੋਣਾ ਸਾਹਮਣੇ ਜਿਹੜਾ ਬਣਿਆ ਪਿਆ ਸਾਈਡ ਪਰ।
ਪਤਾ ਨਹੀਂ। ਲੈ ਆ ਗੱਡੀ ਆ ਗਈ, ਦੇਖ ਲੈ, ਲੈ ਦੇਖਦੇ ਦੇਖਦੀ ਤੀ ਗੱਡੀ ਦੇਖ ਲਓ, ਸਟicker ਬਾਈ ਫ੍ਰੀ ਸੇਵਾ।
ਇੱਧਰ ਵੀ ਹੈ, ਇੱਥੇ ਹੀ ਹੈ ਕਿਤੇ ਨੇੜੇ ਜੇ ਹੈ ਬਾ ਆਪਣੇ ਨੇੜੇ ਜਿਹੇ ਹੀ ਹੈ ਕਿਤੇ।
ਬੜੀਆਂ ਬੜੀਆਂ ਫੋਰਚੂਨਰ ਗੱਡੀ ਪਰ ਵੀ ਲੱਗੇ ਪਏ ਆ।
ਹਾਂ, ਟੈਂਪੂ ਟਰੈਵਲਰ ਫੋਰਚੂਨ ਨੇੜੇ ਹੀ ਆ ਬਾਈ ਕਿਤੇ।
ਹਾਂ ਲੈ ਆ ਵੀ ਆ ਗਈ ਫ੍ਰੀ ਸੇਵਾ। ਸੰਗਤ ਖਾਤਰ ਬੰਦਿਆਂ ਨੇ ਗੱਡੀਆਂ ਲਾਈਆਂ ਵੀਆਂ। ਆ ਲੈ ਸਵਿਫਟ
ਟੋਟਲ
ਬਹੁਤ ਤਕੜਾ ਗੁਰਦੁਆਰਾ ਹੈ ਸਾਹਿਬ ਜੀ ਦਾ, ਬਹੁਤ ਤਕੜਾ ਗੁਰਦੁਆਰਾ ਇਹ।
ਹੈਂ, ਦੇਖ ਲੈ, ਲੈ ਕੋਈ ਗੱਡੀ ਨਹੀਂ ਯਾਰ, ਮੈਂ ਤਾਂ ਹੈਰਾਨ ਆ ਜਿਹਦੇ ਪਰ ਗੱਡੀ ਪਰ ਨਹੀਂ ਪੋਸਟਰ ਲੱਗਿਆ ਵਾ ਫ੍ਰੀ ਸੇਵਾ ਦਾ। ਕਮਾਈ ਆ ਬਾਈ ਇਹ, ਤੇਰਾ ਸਾਧੂ ਸੰਤ ਦੀ ਕਮਾਈ ਬੋਲਦੀ ਹੁੰਦੀ ਆ। ਲੋ ਬਾਈ, ਜੇ ਤੁਸੀਂ ਕਹੋ ਵੀ ਅਸੀਂ ਝੂਠ ਬੋਲਦੇ ਆ ਤਾਂ ਦੇਖ ਸਕਦੇ ਆ ਤੁਸੀਂ।
ਹੋਰ ਆ ਗਈਆਂ ਗੱਡੀਆਂ ਦੋ
ਲਗਾਤਾਰ ਹੀ ਬਾਈ
ਆਹ ਗੱਡੀ ਪਰ ਵੀ ਸਟicker ਲੱਗਿਆ ਵਾ, ਪਿਛਲੀ ਪਰ ਵੀ, ਸਕਾਰਪੀਓ ਪਰ ਵੀ।
ਪਿਛਲੀ ਵਾਰ ਵੀ।
ਟੋਟਲ ਇਹੀ ਹੈ।
ਮੂਹਰੇ ਗੱਡੀ ਖੜੀ ਆ ਬਾਈ, ਆਹ ਦੇਖ ਲਓ, ਇਹਦੇ ਪਰ ਵੀ ਲੱਗਿਆ ਵਾ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਆਹ ਲਓ ਫ੍ਰੀ ਸੇਵਾ ਹਰੇਕ ਯਾਰ ਗੱਡੀ ਦੇ ਉੱਪਰ ਵੀ ਲੱਗਿਆ ਵਾ ਇਹ। ਚਲੋ ਬਾਕੀ ਬਾਈ ਹੈਂ ਉਹੀ ਕਹਿੰਦਾ ਵੀ ਮੈਂ ਹਰੇਕ ਬਾਈ ਗੱਡੀ ਤਾਰੇ ਵੇ ਬਾਈ, ਲੋਕਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨਾ ਜਿੱਥੇ ਬਿੱਟੂ ਬਾਈ ਬੰਦਾ ਅਗਲਾ ਕਹਿੰਦਾ ਵੀ ਕਰਨੀ ਕਰਨੀ ਸੇਵਾ ਫ੍ਰੀ।
ਇੱਕ ਹੋਰ ਆ ਗਈ, ਇੱਕ ਪਿੱਛੇ ਹੋਰ ਆ ਗਈ। ਹੂੰ ਹਾਂ, ਇੱਕ ਹੋਰ ਆ ਗਈ ਪਿੱਛੇ ਮਗਰੇ ਮਗਰ
ਲੈ ਕੌਣ ਆ ਨਵੀਆਂ ਨਵੀਆਂ ਗੱਡੀਆਂ ਪਰ, ਚਾਹੇ ਛੋਟੀ ਆ ਚਾਹੇ ਬੜੀ ਆ, ਫ੍ਰੀ ਸੇਵਾ ਨੂੰ ਲਾਈਆਂ ਵੀਆਂ ਗੱਲਾਂ।
ਆ ਵੀ ਤੀ ਵੀ
ਕੋਈ ਗੱਡੀ ਨਹੀਂ ਸਾਡੇ ਵਰਗੀ ਕੋਈ ਗੱਡੀ ਦਾ ਵਿੱਚ ਹੋਵੇ ਨਾ।
ਆ ਦੇ ਆਖੜੀ ਅੱਧੀ 669ਵੀਂ ਗੱਡੀ, ਗੱਡੀਆਂ ਦੇ ਨੰਬਰ ਆ 1132ਵੀਂ ਨੰਬਰ ਦੀ ਗੱਡੀ ਇਹ ਆ, ਨੰਬਰ 1241ਵੀਂ ਗੱਡੀ ਆ ਇਹ, ਨੰਬਰ ਦਿੱਤੇ ਵੇ ਇਹਨਾਂ ਨੂੰ।
ਬੱਲੇ 1241ਵੀਂ, ਹਾਂ ਬੱਲੇ ਬੱਲੇ
ਸੰਗਤ ਦਾ ਮੂਹਰੇ ਵੀ ਜਾ ਰਹੀ।
ਹੈਂ ਸੰਗਤ ਜਾ ਰਹੀ ਹੈ ਮੂਹਰੇ। ਲੋ ਬਾਈ, ਮੈਂ ਤੁਹਾਨੂੰ ਕਿੱਥੇ ਤੱਕ ਜ਼ੂਮ ਕਰਕੇ ਦਿਖਾ ਦੇਵਾਂ। ਇਹ ਆ ਲੋ, ਇਨੋਵਾ ਗੱਡੀ ਪਰ ਲੱਗੀ ਵੀ ਹੈ।
ਮੀਂਹ ਪੈ ਗਿਆ, ਮੀਂਹ ਨੇ ਕੰਮ ਖਰਾਬ ਕਰਤਾ ਥੋੜਾ ਜਿਹਾ।
ਹਾਂ ਹਾਂ, ਮੀਂਹ ਕਰਕੇ ਹੋ ਜਾਂਦਾ ਥੋੜ੍ਹਾ ਜਿਹਾ ਵੀ। ਸੰਗਤ ਵੀ ਜਾ ਰਹੀ ਹੈ। ਇਹ ਆ ਲੋ ਗੱਡੀ ਦੇ ਵਿੱਚ ਖੜੇ ਆ ਬਾਈ।
ਮੈਂ ਵੀ
ਨਹੀਂ ਚਲੋ ਮਹਾਰਾਜ ਬਾਈ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਲੋ ਬਾਈ, ਠੰਡੇ ਮਿੱਠੇ ਜਲ ਦੀ ਛਬੀਲ, ਨਾਲ ਦੀ ਨਾਲ ਬੂਟੇ ਵੀ ਦੇ ਰਹੇ ਆ, ਬੂਟਿਆਂ ਦਾ ਵੀ ਲੰਗਰ ਬਾਈ। ਦੇਖ ਲਓ, ਆ ਲਓ, ਜਿਉਂਦੇ ਵਸਦੇ ਰਹੋ ਬਾਈ ਪੰਜਾਬੀਓ। ਆ ਦੇਖੋ ਬਾਈ, ਬੂਟੇ ਵੀ ਨਾਲ ਦੀ ਨਾਲ, ਜਿਹਨੇ ਲੈਣੇ ਆ ਉਹ ਬਾਈ ਲਈ ਖੜਾ ਬੂਟੇ। ਬਿੱਟੂ ਦੇਖ ਲੈ ਹੈ ਹਨਾ,
ਵਧੀਆ
ਬੂਟੇ ਲੱਗੇ ਬਹੁਤ ਆ ਸਾਲ
ਵਧੀਆ ਫੁੱਲਾਂ ਦੇ।
ਹਾਂ ਬੂਟੇ ਲੱਗੇ ਬਹੁਤ ਆ, ਹੋਣੇ ਵੀ ਹਰੇ ਸਾਰੇ ਹੀ ਐ ਨਾ, ਠੀਕ ਨੀ। ਚਲੋ ਬਾਈ, ਹਾਂ ਇਹ ਹੈ, ਹਾਂ
ਲੰਗਰ ਲਾਈਨਾਂ 'ਚ ਲੱਗੇ ਵੇ ਪੱਧਰ ਤੇ, ਮੀਂਹ ਨੇ ਰੁਕੇ ਪਿਆ ਕੰਮ।
ਗੱਡੀ ਹੌਲੀ ਜਾ ਰਹੀ ਹੁਣ ਲਗਾਤਾਰ ਇਹ, ਪਹਿਲੇ ਗੇਅਰ ਮਾ।
ਚਲੋ ਆਇਆ ਨਾ, ਸੰਗਤ ਦੇ ਖਿਆਲ 'ਚ ਰੱਖਦੇ ਹੋਏ ਵੀ ਪੈਰ ਨਾ ਕਿਸੇ ਦਾ ਸਾਈਡ ਹੋਵੇ, ਆਰਾਮ ਨਾਲ ਕੰਮ ਚੱਲ ਰਿਹਾ।
ਬੈਟਰੀ ਜ਼ਿਆਦਾ ਹੋ ਗਈ।
ਬਾਈ ਵੇਲਰ ਹੈ, ਵੇਲਰ ਖੜੇ ਇੱਧਰ।
ਖੜਦੇ ਨਹੀਂ ਕਾਨ ਬੜਾ ਕੇ।
ਮੇਲੇ ਪਰ ਲੱਗੀ ਵੀ ਆ ਬਾਈ ਨਮਾਇਸ਼।
ਪੂਰੀ ਬਾਈ ਆਫਰ ਲਾਈ ਵੀ ਇਹਨਾਂ ਨੇ ਵੀ ਦੇਖੋ ਤਾਂ ਹੀ ਵਿਕੋਗੇ।
ਹੈਂ?
ਟਰੈਕਟਰ ਵੀ ਖੜੇ ਜਗਜੀਤ ਵਾਲਿਆਂ ਦੇ।
ਹਾਂ, ਮੇਲੇ ਪਰ ਇੱਧਰ ਸੁਪਰ ਸੀਡਰ ਬਾਈ।
ਤਾਂ ਵੀ ਵਧੀਆ ਨੇ, ਕੱਖ ਵਾਲੇ ਆ ਵੀ ਟਰਾਲੀ ਵੱਧ ਬਣੂਗੀ।
ਹੈਂ? ਹਾਂ, ਧਾਨ ਵੀ ਵਧੀਆ ਪਿੱਛੇ ਵਿੰਦਰ ਕਹਿੰਦਾ।
ਪਰਾਲੀ ਦੇਖ ਲੈ।
ਠੀਕ ਨੀ? ਲਓ ਬਾਈ, ਐਨ ਸਾਰੇ ਟਰੈਕਟਰ ਵੀ ਲੱਗਿਆ ਖੜਾ।
ਕੱਖ ਵੱਧ ਬਣੂਗੀਆਂ।
ਲੇਜ਼ਰ ਕਰਾ ਆ ਗਏ ਮਿੰਦਰ।
ਹਾਂ, ਕਿਆ ਬੋਲੇ ਕੰਪਨੀ ਕੋਈ ਨਹੀਂ।
ਠੀਕ ਨੀ? ਇਹ ਹੈਗੀ ਆ ਸਪੋਰਟਸ ਪਲੱਸ।
ਜਗਜੀਤ।
ਫੋਰ ਪਲੱਸ।
ਅੱਛਾ, ਜਗਤਜੀਤ ਸਪੋਰਟਸ ਪਲੱਸ।
ਹਾਂ,
ਲੋ ਬਾਈ, ਲੰਗਰ ਸਾਰਾ ਕੁਝ ਪ੍ਰਬੰਧ ਪੂਰਾ ਹੈ।
ਔਖੀ ਪਹੁੰਚ ਗਏ।
ਪਹੁੰਚਿਆ ਬਿੱਟੂ ਪਰ ਜੁਰਮਾਨਾ ਅੱਜ ਬਾਈ।
ਹਾਂ,
ਇਹ ਕਹਿੰਦਾ ਮੈਨੂੰ ਰਾਹ ਦਾ ਪਤਾ ਤਾਂ, ਮੈਨੂੰ ਕਿਹਾ ਪਾਰਟੀ ਨਹੀਂ ਮੇਰੇ ਕੰਨੀ ਤੇ ਨਹੀਂ ਤੇਰੇ ਕੰਨੀ।
ਹਾਂ, ਇਹਨੇ ਗਲਤ ਸਾਈਡ ਨੂੰ ਪਾਤਾ।
ਕਿਹੜੀ ਗੱਲ ਸਾਡਾ ਮੈਂ
ਹਾਂ।
ਗਲਤ ਸਾਈਡ ਮੈਂ ਇਹ ਲੈ ਕੇ ਆਇਆ ਯਾਰ ਹੈ।
ਉਹ ਮੇਲੇ ਕਰਕੇ ਟਾਈਮ ਲੱਗ ਗਿਆ, ਮੇਲੇ ਕਰਕੇ ਟਾਈਮ ਲੱਗ ਗਿਆ।
ਹੈਂ?
ਹਾਂ,
ਮਿਲ।
ਇੱਕ ਘੰਟਾ ਜਾਮ ਤਾਂ ਉੱਥੇ।
ਵੇਲੇ ਕਰਕੇ ਗੱਡੀ ਤੁਰੀ ਨੀ ਨਾ ਬਹੁਤ ਟਾਈਮ ਲੱਗ ਗਿਆ।
ਚਲੋ ਕੋਈ ਨਹੀਂ, ਉਹਨਾਂ ਕੁ ਤਾਂ ਸਹੀ ਗੱਲ ਹੈ।
ਚੱਲ ਯਾਰ, ਪਰਮਾਤਮਾ ਜੋ ਕਰਦਾ ਸਹੀ ਕਰਦਾ।
ਪਹੁੰਚ ਗਏ ਬਾਈ ਸਹੀ ਸਲਾਮਤ ਹੈ ਨਾ। ਬਾਕੀ ਹੁਣ ਘਰ ਜਾ ਕੇ।
ਨਿੰਦਰ ਬਾਈ, ਕਿੰਨੇ ਘੰਟੇ ਲੱਗ ਗਏ?
ਘੰਟੇ 10:30 ਹੋ ਰਹੇ ਆ, 2 ਘੰਟੇ ਲੱਗੇ।
ਹਾਂ।
2 ਘੰਟੇ, 1.5 ਘੰਟੇ ਰਸਤਾ ਉਦਾਂ,
ਘੰਟੇ ਕੁ ਦਾ,
ਘੰਟੇ ਦਾ।
ਘੰਟੇ ਦਾ ਹੀ।
ਘੰਟੇ ਕੁ ਦਾ ਬਹੁਤ ਆ। ਉਹ ਆਪਾਂ ਨੂੰ ਆਉਂਦੇ ਨੂੰ ਕਿੰਨਾ ਟਾਈਮ ਲੱਗ ਬੰਗਿਆਂ ਦੇ ਤਾਂ ਆਪਾਂ ਜਾਮ ਚ ਆਏ ਆ।
ਲਓ ਜੀ ਬਾਈ,
ਤਾਂ ਗਿਆ ਨਾ।
ਹਾਂ,
ਬਿੰਦਰ ਬਾਈ ਦੇਖ।
ਡਾਕਟਰਾਂ ਨੂੰ ਹੋਰ ਚੀਜ਼ ਦਿਖਾਉਣੀ, ਇਹ ਤਾਂ ਵੀ ਇਹ ਦਿਖਾਉਂਦਾ ਸੀ।
ਲਓ ਜੀ ਬਾਈ, ਮਕਾਨ ਦੇਖੋ ਪਹਿਲਾਂ।
ਮੂਹਰੇ ਖਾਣ
ਪਹੁੰਚ ਗਏ ਭਾਈ।
ਇਹ ਕਹਿੰਦਾ ਬਣਤਾ ਸਹੀ ਉਹਨਾਂ ਕੈਨੇਡੀਅਨ 1966।
ਹਾਂ ਬਿੰਦਰ, ਅੱਜ ਦੇ ਗਏ ਵੇ। ਇੱਧਰ ਦੇਖ ਆਪਣੇ ਵਾਲੇ ਬੰਦੇ
ਆਪਣੇ ਦੇਖ ਇੱਧਰ।
1968 ਦੇ ਗਏ ਵੇ। ਵਾਹਿਗੁਰੂ ਸੱਚੇ ਪਾਤਸ਼ਾਹ, 1968। ਸਤਿ ਸ਼੍ਰੀ ਅਕਾਲ ਜੀ।
ਬਾਲੇ ਬਾਲੇ ਬਸ ਜਿੱਦਾਂ ਹੀ ਕੰਮ ਕੰਪਲੀਟ ਹੋਇਆ ਵਾ, ਮੈਂ ਕਹਿੰਦਾ ਹਨਾ ਜਦ ਮਿਲ ਕੇ ਗਏ ਵੀ ਸੀ।
ਬਸ ਉਹਨਾਂ ਦੇ ਮੱਥਾ ਤੋਂ ਹੋ ਗਿਆ ਆਹ ਇੱਕ ਰਹਿੰਦਾ ਇਸ ਤਰ੍ਹਾਂ ਕੱਚਾ ਕੱਚਾ ਕਰਕੇ
ਅੱਛਾ, ਬਸ ਠੀਕ ਆ। ਹੁਣ ਤਾਂ ਬਾਈ ਨਾਲ ਗੱਲ ਹੋਈ ਵੀ ਹੈ, ਜਿਹੜਾ 7.5 ਲਾਉਣੀ ਹੈ ਨਾ ਰੇਟ ਦੇ 7.5 7। ਨਹੀਂ, ਮੈਂ
ਪੁੱਛ ਲਿਓ ਬਈ ਜਿੱਦਾਂ ਤੁਸੀਂ ਕਹੋਗੇ।
ਹਾਂ ਜੀ।
ਇਦਾਂ ਦੀ ਜਿਹੜੀ ਪਹਿਲਾਂ ਅੱਛਾ ਹੈ। ਅੱਛਾ।
ਚਲੋ 2 ਬਾਈ 2 ਦੀ ਲੱਗਣੀ ਜੇ ਤੁਸੀਂ ਦੂਜੀਆਂ।
ਆਹ ਤਾਂ ਨਾ ਬਿੱਟੂ।
ਹਾਂ।
ਆਹ ਰਸੋਈ ਦੀ ਬਾਈ।
ਤੇ ਮੈਟ ਤੇ ਜਿਹੜੀਆਂ ਚਲੋ ਵਧੀਆ ਹੋਊਗਾ, ਜੇ ਮੈਟ ਤੇ ਉਹ ਮੈਟ ਨਾਲ ਚੱਲਦੀ ਨਹੀਂ ਹੁੰਦੀ। ਤੇ ਪਰ ਉਹ ਮੈਟ ਵਾਲਿਆਂ ਨੂੰ ਦੂਜੀ ਠੀਕ ਆ, ਦੂਜੀ ਕੰਪਨੀ ਥੋੜੀ ਮਹਿੰਗੀ ਆ, ਉਹ ਕੋਈ ਗੱਲ ਨਹੀਂ। ਤੇ ਕਹਿਣ ਦਾ ਮਤਲਬ ਉਹ ਸ਼ਹਿਰ ਜ਼ਿਆਦਾ ਆ, ਉਦਾਂ ਸੋਹਣੀ ਆ। ਹੂੰ ਤੇ ਉਹ ਜਿਹੜੀ ਮੈਟ ਵਾਲੀ ਆ, ਮੈਟ ਵਾਲੀ ਇਸ ਕਰਕੇ ਹੁੰਦੀ ਆ ਵੀ ਕਰਕੇ ਦੋਨਾਂ ਦਾ ਪੈਰ ਨਾਲ ਕਰਕੇ ਹੋਰ ਨਹੀਂ ਗੱਲ ਕੋਈ।
ਹੈ ਦਰਵਾਜ਼ਾ ਉੱਪਰ। ਹਾਂ, ਬਿੱਟੂ ਭਾਈ ਖਾ ਪੀ ਕੇ ਰੱਖਤਾ। ਬਿੱਟੂ ਦੇ ਕੇ ਕਹਿੰਦਾ ਦਰਵਾਜ਼ਾ ਖਾ ਪੀ ਕੇ ਉੱਪਰ ਰੱਖਤਾ ਮਿਸਤਰੀ ਨੇ। ਆਹ ਦਰਵਾਜ਼ਾ ਅੰਦਰ ਹੋਣਾ ਇਹਦਾ ਕੋਈ ਪਰਲੀ ਸਾਈਡ ਤੇ ਸਿਸਟਮ।
ਨਹੀਂ, ਦੇਣੀ ਆ ਉਹ ਤੁਹਾਡੇ ਵਿਹਲਾ ਹੀ, ਉੱਪਰ ਟੈਂਕੀ ਹੈ ਬਾਈ।
ਅੱਛਾ, ਟੈਂਕੀ ਹੈ। ਨਹੀਂ, ਦਰਵਾਜ਼ਾ ਖੁੱਲਦਾ ਕਿੱਥੇ ਤੇ ਜੀ ਇਹ?
ਟੈਂਕੀ ਹੈ। ਇੱਧਰ ਨੂੰ ਇਦਾਂ ਪੌੜੀ ਅੱਗੇ।
ਲਓ ਜੀ ਬਾਈ, ਹੁਣ ਸਿਰ ਵਾਲੀ ਮੰਜ਼ਿਲ ਪਰ ਤੇ ਆ ਗਏ। ਹਾਂ ਵੀਰ, ਪਿੰਡ ਖਾਲੀ ਹੋ ਬਾਈ, ਸਾਰੇ ਬਾਹਰ ਆ।
ਮੈਂ ਪਿੰਡ ਪਿਆ ਖਾਲੀ ਜਾਈਏ। ਹਾਂ।
ਦੇਖੋ ਕੋਠੇ ਦੇ ਉੱਪਰ ਤੇ ਬਾਈ ਸਿਰੇ ਤੇ ਵਿਊ, ਚੁਆਰੇ ਦੇ ਉੱਪਰ ਤੇ। ਆਹ ਸਾਈਡ ਤਾਂ ਬਿੰਦਰ ਬਾਈ ਖਾਲੀ ਹੋ ਆ।
ਹਾਂ ਹਾਂ।
ਇੱਧਰ ਨੂੰ ਦੇਖ ਤੂੰ ਟੋਟਲੀ ਉਹ।
ਨਹੀਂ, ਉਹ ਪਿੰਡ 'ਚ ਬੰਦਾ ਵੀ ਨਹੀਂ ਫਿਰਦਾ, ਤੈਨੂੰ ਰਹਿੰਦਾ ਕੋਈ।
ਹਾਂ, ਬਾਹਰ ਆ।
ਹਾਂ।
ਇੱਕ ਆ ਬਾਈ ਬਿੰਦਰ ਬਾਈ, ਜਿੰਨੇ ਵੀ ਘਰ ਆ ਸਾਰੇ ਸ਼ੌਂਕੀਆ ਤੌਰ ਤੇ ਪੁਰਾਣੇ ਰੱਖੇ ਪਏ ਆ।
ਅੱਛਾ।
ਦੇਖਿਆ ਨਹੀਂ ਤਾਂ ਕਿੰਨੇ ਕਿੰਨੇ ਪੁਰਾਣੇ, ਦੇਖ ਲੈ ਸਿਸਟਮ।
ਹੂੰ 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 ਹੂੰ।
ਇਹ ਬਾਈ ਬੜਾ ਪਿੰਡ ਆ ਦੇਖੋ। ਪਹੁੰਚ ਗਏ ਜੀ ਟੈਲ ਵਾਲੇ ਵੀਰ ਕੋਲ।
ਹਾਂਜੀ, ਹਾਂ, 93 ਕਿਲੋਮੀਟਰ।
ਹੈਗਾ ਸ਼ਾਰਟ ਕਰ ਨਵਾਂ ਸ਼ਹਿਰ ਵੀ ਨਾ ਪਊਗਾ, ਨਵਾਂ ਸ਼ਹਿਰ ਵਾਲੇ ਵੀ ਸੜਕ ਪਊ।
ਹਾਂ, ਘੱਟ ਹੋ ਰਹਿ ਜਾਂਦੇ ਨੇ। ਨਵੇਂ ਸ਼ਹਿਰ ਤੇ 55 ਕਿਲੋਮੀਟਰ ਸੀ।
ਹਾਂਜੀ,
ਆ ਵਿਆਹ ਨਵਾਂ ਸ਼ਹਿਰ ਦੀ ਸਿੱਧੀ ਜਾਂਦੀ ਆ।
ਬਾਈ ਜਾਂਦੀ ਸਾਨੂੰ ਪਤਾ ਜੀ।
ਥੱਲੇ ਵਾਲੀ ਆਹੀ ਤੁਸੀਂ ਕਿਹਾ ਤੁਹਾਨੂੰ 2 ਬਾਈ 2 ਦੀ।
ਇਹ ਡਬਲ ਚਾਰਜ ਹੈ ਜੀ, ਦੋ ਦੋ ਚਾਰਜ ਮਿਲ ਜਾਣਗੇ, ਡਬਲ ਚਾਰਜ।
ਹਾਂਜੀ, 2 ਬਾਈ 2 ਦੀ ਲੈ ਹੀ ਹੈ ਜੀ।
ਦੋ ਡਬਲ ਚਾਰਜ ਲਾਈਏ।
ਹਾਂ, ਦੋ ਲੱਖ ਦੇ।
ਹਾਂ, ਕਜਾਰੀਆ ਦੀ, ਕਜਾਰੀਆ ਦੀ।
ਹੂੰ।
ਇਹ ਹੈਗਾ ਅੰਬੋਜ਼ਾ ਦਾ ਕੁਆਲਿਟੀ ਕੋਈ ਸ਼ਿਕਾਇਤ।
ਸਭ ਤੋਂ ਵਧੀਆ ਨੰਬਰ 1 ਕੁਆਲਿਟੀ ਹੈ, ਥਿਕਨੈਸ ਪੂਰੀ ਹੈ, ਸ਼ਾਈਨਿੰਗ ਪੂਰੀ ਹੈ, ਸਭ ਵਧੀਆ ਹੈ।
ਕਜਾਰੀਆ ਵੀ ਹੁੰਦੀ ਹੈ, ਚੱਲ ਦੇਖ ਲਓ।
ਤੇ ਇਹ ਕਜਾਰੀਆ ਲੱਗਣ ਦੇ ਨਾਲ ਨਾਲ ਡੱਬਾ ਇਹਦਾ 250 ਡੱਬਾ ਪਲੱਸ ਹੈ। ਉਹਦਾ ਡੱਬਾ ਹੈਗਾ 830 ਰੁਪਏ ਦਾ, ਇਹਦਾ ਡੱਬਾ ਆਪਾਂ ਨੂੰ ਪੈਣਾ ਸਿਰਫ 530 ਰੁਪਏ ਦਾ।
ਇਹ ਹੈ ਡਬਲ ਚਾਰਜ ਹੈ ਜੀ।
ਡਬਲ ਚਾਰਜ ਲੱਗਦਾ ਵੀ 300 ਰੁਪਏ ਦਾ ਡੱਬਾ ਚਲੋ।
ਠੀਕ। ਨਾ ਨਾ, ਇਹ ਨਹੀਂ ਲੈਣੀ ਜੀ।
ਨਹੀਂ ਨਹੀਂ, ਉਹ ਤਾਂ ਫਿਰ ਆਪਣਾ ਉੱਥੇ ਹੀ ਹੈ।
ਇਧਰ ਕੁਰਸੀ ਦੇਖੋ ਬਾਈ, ਕਿੱਡੀ ਚੌੜੀ ਹੈ।
ਆਹੋ।
ਬਿੱਟੂ, ਬਹਿ ਕੇ ਦੇਖੀ ਤਾਂ।
ਆਪਣੀ ਉਰੀ ਤਾਂ ਟਾਇਲ ਜਾਂਦੀ ਹੈ, ਉਰੀ ਤਾਂ ਜਾਂਦੀ ਟਾਇਲ ਆਪਣੀ।
ਦੇਤਾ ਬੜੀ ਹੈ ਇਹ ਚ।
ਹੁਣ ਤੁਸੀਂ ਕਰੋ ਜਾਂਦੀ ਹੈ।
ਹਾਂ, ਘੈਂਟ ਹੈ ਨਾ।
ਨਹੀਂ ਨਹੀਂ, ਉਹ ਤਾਂ ਡਬਲ ਜਾਂਦੇ।
ਇੱਕ ਨੰਬਰ
ਉਹ ਲੰਬੀ ਜ਼ਿਆਦਾ ਏ ਹਨਾ।
ਪਿੱਛੇ ਨੂੰ ਤੇ ਆਰਾਮ ਕਰਨ ਵਾਲੀ
ਜਿਗਾ ਤਾਰਾ ਸਿੰਘ ਦੇ ਟਰਾਲੇ ਦੇ ਬਿੱਲ ਗਏ ਆ ਬੜੇ, ਉਹ ਚੀਜ਼ ਹੈ। ਡਬਲ ਡਬਲ
ਡਬਲ ਹੀ ਹੋਊਗਾ ਕਲਰ, ਇਹ ਨਹੀਂ ਹੈ ਕਿ ਕਿਹਾ ਕੁਝ ਹੋਰ ਤੇ ਦਿੱਤਾ ਕੁਝ ਹੋਰ, ਇਦਾਂ ਨਹੀਂ ਹੈ।
ਇਹ ਡਬਲ ਚਾਰਜ ਬਸ।
ਨਾ ਨਾ ਨਾ।
ਨਹੀਂ ਨਹੀਂ ਨਹੀਂ, ਉਹ ਚੀਜ਼ ਠੀਕ ਹੈ, ਭਾਈ ਨੂੰ ਪਤਾ ਹੈ, ਨਹੀਂ ਤਾਂ ਆਮ ਬੰਦੇ ਨੂੰ ਪਤਾ ਨਹੀਂ ਕੀ ਚੱਕਰ ਹੈ।
ਬਾਥਰੂਮ 'ਚ ਨਹੀਂ ਸਰ, ਹੁਣ ਇਹ ਕਲਰ ਇੱਧਰ ਲੱਗੇ ਆ, ਡਬਲ ਚਾਰਜ ਕਲਰ ਆ ਜਿਹੜਾ ਤੁਹਾਡਾ ਪੈਰਾਂ ਵਾਲਾ ਹੈਗਾ, ਵੀ ਕਲਰ ਮਿਲ ਜਾਣਾ ਵਾਈਟ ਆ, ਵਾਈਟ ਵੀ ਮਿਲ ਜਾਣਾ।
ਸਿੰਗਲ ਦੇ ਤਾਂ ਐਵੇਂ ਇੰਨੀ ਗਈ ਹੁੰਦੀ ਆ।
ਮੈਨੂੰ ਤਾਂ ਉਹ ਬਹੁਤ ਸੋਹਣਾ ਲੱਗਦਾ।
ਭਾਈ, ਸਭ ਤੋਂ ਵਧੀਆ ਜ਼ਿਆਦਾ 90% ਜਿਹੜਾ ਵਿਕਦਾ ਆ, ਗ੍ਰੇ ਵਾਲੇ ਵਿਕਦਾ, ਇਹ ਵਾਲਾ ਪੱਥਰ ਦਾ
ਗਰੇ ਵਾਲਾ ਬਿੰਦਰ ਭਾਈ ਆਏ ਆ, ਉਹ ਲਿਬੜੇ ਪੈਂਦੇ ਏਦਾਂ ਹੈਗਾ।
ਹਾਂ ਹਾਂ,
ਸਰਨੇ ਚਾਚੇ ਦੇ ਵੀ ਆਈ ਜਾਂ ਉਹ ਹੇਠ ਵਾਲਾ ਵੀ ਵਧੀਆ, ਲਾਲੀ ਵਾਲਾ।
ਸਾਡੇ ਉਹਦੇ ਨਾਲ ਦਾ ਖੇਡਣਾ।
ਵਧੀਆ ਚੀਜ਼ ਆ ਉਹ।
ਆਪਾਂ ਨਹੀਂ ਕੁਝ ਕਹਿ ਸਕਦੇ।
2 ਵਜੇ ਲਵਾਓ।
ਬਾਕੀ ਤੁਹਾਨੂੰ ਦਿਖਾਉਂਦੇ ਬਾਈ ਕਿਹੜੀ ਪਸੰਦ ਹੈ।
ਨਹੀਂ, ਉਹ ਕਹਿੰਦਾ
ਇੱਕ ਵਾਰ ਵੀਰ ਨੂੰ ਫੋਨ ਲਾ ਲਈਏ।
ਉਹਨਾਂ ਨੂੰ ਕਿਹਾ ਫਿਰ ਮਜ਼ਦੂਰੀ ਕਿਸੇ ਤੋਂ ਲੈ ਕੇ ਨਾ ਅਗਲੇ ਦੇ ਮੰਗ।
ਬਾਈ ਕਹਿੰਦੇ ਟੈਲਾਂ ਫੇਰ ਦੇਖਣੇ, ਪਹਿਲਾਂ ਕੁਰਸੀਆਂ ਦੇਖ ਲਓ। ਬਿੱਟੂ,
ਇਹ ਪੁੱਛਣਾ ਬਾਈ ਨੂੰ, ਚਾਰ ਲੈ ਜਾਂਦੇ ਆ।
ਬਿੰਦਰ ਬਾਈ, ਫਰਕ ਹੈ ਕੁਰਸੀ 'ਚ, ਲੰਬਾਈ 'ਚ ਜ਼ਿਆਦਾ ਬਾਈ ਬੈਠਣ ਨੂੰ ਯਾਰ।
ਬਹੁਤ ਲਵਾਈ ਜ਼ਿਆਦਾ ਜੀ।
ਹਾਂ, ਰਿਲੈਕਸ ਬਹੁਤ ਬਹਿੰਦਾ ਬੰਦਾ।
ਹਾਂ, ਘੈਂਟ ਕਹਿੰਦਾ।
ਕੁਰਸੀਆਂ ਮਨ ਆ ਗਿਆ ਬਾਈ।
ਤੁਸੀਂ ਜਿਹੜਾ ਕੰਮ ਆਇਆ ਉਹ ਕਰੋ, ਕੁਰਸੀਆਂ ਕਰਦੀਆਂ ਲੈ ਆਉਂਦੇ ਬਾਈ, ਫੋਨ ਨਹੀਂ ਚੱਕਦੇ।
ਜਾਨੂੰ ਚੱਕਦਾ, ਜਾਨੂੰ ਹੋਰ ਨਿਗਾਹ ਮਾਰ ਰਹੀ।